ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਅਸੀਂ ਉਦੇਸੀਆਂ, ਜ਼ਿਲ੍ਹਾ ਜਲੰਧਰ, ਆਦਮਪੁਰ ਦੇ ਲਾਗੇ Shri Guru Nanak Dev Trust Italy ਵਾਲੇ ਵੀਰਾਂ ਨੇ ਸਾਨੂੰ ਪਰਿਵਾਰ ਕੋਲ ਭੇਜਿਆ ਹੈ ਅਤੇ ਪਰਿਵਾਰ ਨੇ ਟਰੱਸਟ ਤਾਈਂ ਪਹੁੰਚ ਕੀਤੀ ਸੀ। ਇਹਨਾਂ ਦੀ ਪੋਤੀ ਇਹਨਾਂ ਦੀ ਬਿਮਾਰ ਆ ਅਤੇ ਇਹਨਾਂ ਦੀ ਭਾਜੀ ਉਹਨਾਂ ਦੀ ਬੇਟੀ ਆ, ਅਤੇ ਉਹਨਾਂ ਦੇ ਨੱਕ 'ਚ ਇਨਫੈਕਸ਼ਨ ਆਉਣ ਕਰਕੇ ਅਤੇ ਉਹਨਾਂ ਦੇ ਨਾੜਾਂ ਵੀਕਨੈਸ ਕਰਕੇ ਅਤੇ ਅੱਖਾਂ ਘੁੰਮ ਗਈਆਂ ਸੀ ਉਹਨਾਂ ਦੀਆਂ, ਅਤੇ ਇਹਨੀ ਟਰੱਸਟ ਦੇ ਕੋਲ ਬੇਨਤੀ ਕੀਤੀ ਸੀ ਕਿ ਸਾਡੀ ਮਦਦ ਕਰੋ। ਅਤੇ ਫਿਰ ਅੱਜ ਅਸੀਂ ਪਹਿਲਾਂ ਵੀ ਆਏ ਸੀ, ਸਾਨੂੰ ਟਰੱਸਟ ਵਾਲਿਆਂ ਨੇ ਭੇਜਿਆ ਸੀ, Shri Guru Nanak Dev Trust Italy ਵਾਲੇ ਵੀਰਾਂ ਨੇ, ਅਤੇ ਅੱਜ ਉਹਨੇ ਸਾਨੂੰ 25,000 ਦੀ ਸੇਵਾ ਬੇਟੀ ਵਾਸਤੇ ਭੇਜੀ ਹੈ ਜੀ। ਅਤੇ ਜੀਂਦੇ ਵੱਸਦੇ ਰਹੋ, ਰਾਜੀ ਖੁਸ਼ੀ ਰਹੋ, ਹੱਸਦੇ ਵੱਸਦੇ ਰਹੋ। ਜਿੰਨੀਆਂ ਸੰਸਥਾ ਦੇ ਵਿੱਚ ਭੈਣਾਂ ਆ, ਵੀਰ ਆ, ਭਰਾ ਆ, ਛੋਟੇ ਵੱਡੇ ਸਾਰੇ ਰਾਜੀ ਬਾਜੀ ਰਹਿਣ। ਅਤੇ ਇਹ ਬਾਪੂ ਜੀ ਹੁਣੀ ਆਏ, ਇਹਨਾਂ ਦੇ ਡੈਡੀ ਲੱਕੜ ਦਾ ਕੰਮ ਕਰਦੇ ਆ ਬੇਟੀ ਦੇ, ਅਤੇ ਕੰਮ ਇਹਨਾਂ ਦਾ ਕੋਈ ਹੈ ਨਹੀਂ ਐਡਾ, ਅਤੇ ਪ੍ਰੋਬਲਮ ਐਡੀ ਆ ਗਈ। ਅਤੇ ਪਹਿਲਾਂ ਉਹਨਾਂ ਨੇ ਭੇਜਿਆ ਸੀ ਚੰਡੀਗੜ੍ਹ, ਚੰਡੀਗੜ੍ਹ ਤੋਂ ਫਿਰ ਉਹਨੇ ਰੈਫਰ ਕਰਤਾ DMC ਲੁਧਿਆਣੇ। ਹੁਣ ਕੋਲ ਪੈਸੇ ਹੋਣ ਨਾ ਕਾਰਨ ਅਤੇ ਇਲਾਜ ਉੱਥੇ ਦਾ ਉੱਥੇ ਖੜ੍ਹਾ ਆ, ਅਤੇ ਵੀ ਇਹਨੇ ਟਰੱਸਟ ਤਾਈਂ ਪਹੁੰਚ ਕੀਤੀ ਸੀ, ਫਿਰ ਟਰੱਸਟ ਵਾਲੇ ਵੀਰਾਂ ਨੇ ਅੱਜ 25,000 ਦੀ ਸੇਵਾ ਭੇਜੀ ਆ। ਚਲੋ ਇਹ ਟਾਈਮ ਨਾਲ ਆਪਣਾ ਇਲਾਜ ਕਰਾਉਣਗੇ। ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜਿਹੜਾ ਐਡਾ ਉਪਰਾਲਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।